ਇੱਕ ਪਾਸੇ ਭਾਨਾ ਸਿੱਧੂ ਨੂੰ ਲੈ ਕੇ ਚਰਚਾ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦਾ ਦਿੱਲੀ ਕੂਚ ਨੂੰ ਲੈ ਕੇ ਐਲਾਨ, ਇਹਨਾਂ ਦੋਨਾਂ ਗੱਲਾਂ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ। ਤੇ ਉੱਥੇ ਹੀ ਰਾਜ ਸਿੰਘ ਖਾਲਸਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕੇਂਦਰ ਸਰਕਾਰ ਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਕਿਸਾਨ ਜਥੇਬੰਦੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਵਾਜ਼ ਦਬਾਉਣ ਦੀ ਵੀ ਕੋਸ਼ਿਸ਼ ਕੇਂਦਰ ਸਰਕਾਰ ਕਰ ਰਹੀ ਹੈ। ਤੇ ਜਿਸ ਤੋਂ ਬਾਅਦ ਰਾਜ ਸਿੰਘ ਖਾਲਸਾ ਕਾਫੀ ਗਰਮ ਦਿਖਾਈ ਦੇ ਰਹੇ ਨੇ ਤੇ ਕਿਸਾਨ ਜਥੇਬੰਦੀਆਂ ਦਾ ਪੱਖ ਪੂਰਿਆ ਗਿਆ ਹੈ। ਹੋਰ ਕੀ ਕਹਿਣਾ ਹੈ ਰਾਜ ਸਿੰਘ ਖਾਲਸਾ ਦਾ ਕਿਸਾਨ ਜਥੇਬੰਦੀਆਂ ਨੂੰ ਲੈ ਕੇ, ਸੁਣਦੇ ਹਾਂ।
ਦਿੱਲੀ ਨੂੰ ਜਾਣਾ ਹੈ, ਪੂਰੇ ਜਿਹੜੇ ਭਾਰਤ ਦੇ ਕਿਸਾਨ ਨੇ ਉਹ ਐ ਲਾ ਲਓ ਵੀ ਪੱਬਾਂ ਭਾਰ ਹੋ ਗਏ ਨੇ। ਸੋ ਮੈਂ ਆਪਣੇ ਹਰਿਆਣਾ ਤੇ ਪੰਜਾਬ ਦੇ ਨੌਜਵਾਨਾਂ ਨੂੰ ਕਹਿਣਾ ਚਾਹਣਾ ਕਿ ਪਿਛਲੀ ਵਾਰ ਭਾਵੇਂ ਕੁਝ ਵੀ ਗਲਤੀਆਂ ਹੋ ਗਈਆਂ, ਇਸ ਵਾਰ ਆਪਾਂ ਨੇ ਇਕੱਠੇ ਹੋ ਕੇ ਜਾਣਾ ਹੈ। ਇਸ ਵਾਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਕੇ ਤੁਰਨੀ ਹੈ। ਗੁਰੂ ਗ੍ਰੰਥ ਸਾਹਿਬ ਜੀ ਜੋ ਸਾਂਝੀਵਾਲਤਾ ਦੇ ਪ੍ਰਤੀਕ ਨੇ, ਉਹਨਾਂ ਦਾ ਓਟ ਆਸਰਾ ਲੈ ਕੇ ਚੱਲਣਾ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਜਥੇਬੰਦੀਆਂ ਕਹਿ ਰਹੀਆਂ ਨੇ। ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਤੇ ਕਾਕਾ ਕੋਟੜਾ ਜੀ ਦਾ ਇਹ ਬਿਆਨ ਹੈ ਕਿ ਜਿਹੜੇ ਜਿਹੜੇ ਪਿੰਡਾਂ ਚੋਂ ਟਰਾਲੀਆਂ ਚੱਲਣੀਆਂ ਨੇ, ਨੌਜਵਾਨ ਚੱਲਣਗੇ, ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੱਲਿਓ। ਪਿਛਲੀ ਵਾਰ ਸਾਡੇ ਨਾਲ ਵਧੀਕੀਆਂ ਕੀਤੀਆਂ ਗਈਆਂ, ਸਾਡੇ ਨਿਸ਼ਾਨ ਸਾਹਿਬ ਤੇ ਉਂਗਲਾਂ ਚੱਕੀਆਂ ਗਈਆਂ, ਬਹੁਤ ਕੁਝ ਸਾਨੂੰ ਸਟੇਜਾਂ ਤੋਂ ਗਦਾਰ ਕਿਹਾ ਗਿਆ ਨੌਜਵਾਨਾਂ ਨੂੰ। ਪਰ ਇਸ ਵਾਰ ਸਭ ਤੋਂ ਵੱਡੀ ਗੱਲ ਇਹ ਹੈ ਨੌਜਵਾਨੋ ਕਿ ਇਸ ਵਾਰ ਆਪਣੇ ਕੇਸਰੀ ਨਿਸ਼ਾਨ ਸਾਹਿਬ ਦੇ ਹੇਠ ਹੀ ਅੰਦੋਲਨ ਲੜਿਆ ਜਾਊਗਾ। ਇਸ ਕਰਕੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਨੇ ਬਾਈ ਦਿੱਲੀ ਵੱਲ ਨੂੰ ਜਾਣਾ ਹੈ। ਸੋ ਤਿਆਰ ਹੋ ਜਾਓ, ਅਫਵਾਹਾਂ ਤੋਂ ਬਚੋ। ਮੀਟਿੰਗ 5 ਵਜੇ ਰਿਜ਼ਲਟ ਆ ਜਾਣਾ, ਜੇ ਨਾ ਆਇਆ ਤਾਂ ਬਾਈ ਪੈਰ ਜੁੱਤੀ ਨਾ ਪਾਇਓ, ਟਰਾਲੀਆਂ ਕਰ ਲਓ ਤਿਆਰ, ਆਪਣਾ ਰਾਸ਼ਨ ਪਾਣੀ ਚੱਕ ਲਿਓ ਨਾਲ। ਜੇਕਰ ਆਪਾਂ ਸੰਘਰਸ਼ ਨਾ ਲੜੇ, ਸੰਘਰਸ਼ ਲੜਨੋਂ ਹਟ ਗਏ ਤਾਂ ਸਮਝੋ ਬਾਈ ਆਪਾਂ ਨੂੰ ਮਾਰ ਦੇਣਾ, ਆਪਣੇ ਜ਼ਮੀਨਾਂ ਖੋਹ ਕੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਚਲੀਆਂ ਜਾਣੀਆਂ ਨੇ। ਜੇਕਰ ਇਹਨਾਂ ਨੇ ਆਹੀ ਕੁਛ ਰੱਖਿਆ ਤਾਂ ਸਾਡੀ ਜਿਹੜੀ ਕਣਕ ਹੈ ਉਹ ਮੰਡੀਆਂ 'ਚ ਨਹੀਂ, ਉਹ ਸੜਕਾਂ ਤੇ ਰੁਲਿਆ ਕਰੂ। ਸਾਡੀ ਕਣਕ ਖਰੀਦਣੀ ਨਹੀਂ ਕਿਸੇ ਨੇ, ਸਾਡਾ ਝੋਨਾ ਖਰੀਦਣਾ ਨਹੀਂ ਕਿਸੇ ਨੇ, ਜੇਕਰ ਇਹਨਾਂ ਨੇ ਆ ਵਿਦੇਸ਼ੀ ਵਪਾਰ ਸ਼ੁਰੂ ਕਰ ਲਿਆ। ਯਾਰ ਇਹ ਸਮਝਣ ਦੀਆਂ ਗੱਲਾਂ ਨੇ। ਸਾਡੇ ਕੋਲੇ, ਪੰਜਾਬ ਕੋਲੇ, ਹਰਿਆਣੇ ਕੋਲੇ, ਜਿਹੜੀਆਂ ਹੋਰ ਸਟੇਟਾਂ ਨੇ, ਭਾਰਤ ਕੋਲੇ ਕਿੰਨਾ ਅੰਨ ਹੈ ਜਿਹੜਾ ਸੈਲਰਾਂ 'ਚ ਪਿਆ ਖਰਾਬ ਹੋ ਜਾਂਦਾ। ਪਰ ਇਹ ਬਾਹਰੋਂ ਕਿਉਂ ਮੰਗਾਉਣਾ ਚਾਹੁੰਦੇ ਆ? ਇਹ ਕਿਸਾਨਾਂ ਨੂੰ ਉਲਝਾ ਕੇ, ਕਿਸਾਨਾਂ ਨੂੰ ਲਾਲਚ ਦੇ ਕੇ ਇਹ ਮੰਡੀਆਂ ਵੀ ਆਪਣੀਆਂ ਬਣਾਉਣਾ ਚਾਹੁੰਦੇ ਆ, ਇਹ ਜ਼ਮੀਨਾਂ ਵੀ ਵਿਕਾਉਣੀਆਂ ਚਾਹੁੰਦੇ ਆ। ਜਦੋਂ ਸਾਡੇ ਪੱਲੇ ਜ਼ਮੀਨਾਂ ਨਾ ਰਹੀਆਂ, ਸਾਡੀਆਂ ਸਰਕਾਰੀ ਮੰਡੀਆਂ ਨਾ ਰਹੀਆਂ, ਤੇ ਸਾਡੇ ਪੱਲੇ ਕੀ ਰਹਿ ਜੂ ਬਾਈ? ਇਹ ਛੁਣਛੁਣਾ ਫੜਾਉਣਾ ਚਾਹੁੰਦੇ ਆ ਸਾਡੇ ਹੱਥਾਂ 'ਚ। ਇਸ ਕਰਕੇ ਨੌਜਵਾਨੋ ਸਮਝੋ, ਇਹ ਦੁਫਾੜ ਨਾ ਹੋ। ਜਿਹੜੇ ਗਦਾਰ ਨੇ ਉਹ ਰਹਿਣਗੇ ਪੰਜਾਬ, ਐਤਕੀ ਰਹਿ ਜਾਣਗੇ ਪੰਜਾਬ ਜਿਹੜੇ ਗਦਾਰ ਨੇ, ਪਰ ਸਰਦਾਰ ਬੰਦੇ ਦਿੱਲੀ ਜਾਣਗੇ, ਸਰਦਾਰ ਬੰਦੇ ਦਿੱਲੀ ਜਾਣਗੇ, ਸਰਦਾਰ ਬੰਦੇ ਸਿਰਾਂ ਦੇ ਉੱਪਰ ਕੱਫਣ ਬੰਨ੍ਹ ਕੇ ਚੱਲਣਗੇ ਦਿੱਲੀ ਨੂੰ, ਕਿਉਂਕਿ ਸਾਡੇ ਪੰਜਾਬ ਦੀਆਂ ਮੰਗਾਂ ਨੇ, ਸਾਡੇ ਕਿਸਾਨਾਂ ਦੀਆਂ ਮੰਗਾਂ ਨੇ। ਪਰ ਜਿਹੜੇ ਗਦਾਰ ਲੋਕ ਜਾਣ ਦੀ ਬਜਾਏ ਲੋਕਾਂ ਨੂੰ ਰੋਕ ਰਹੇ ਨੇ ਕਿ ਸੰਯੁਕਤ ਕਿਸਾਨ ਮੋਰਚੇ ਦੇ ਨਾਂ ਤੇ ਲੋਕ ਦਿੱਲੀ ਜਾ ਰਹੇ ਨੇ, ਬਾਈ ਜੀ ਇਹ ਗੱਲ ਨਹੀਂ ਹੈਗੀ। ਸਰੇਆਮ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਬਿਆਨ ਦਿੱਤਾ ਕਿ ਇੱਕ ਫਰੰਟ ਹੈ ਗੈਰ ਰਾਜਨੀਤਿਕ, ਜਿਨ੍ਹਾਂ ਨੇ ਚੋਣਾਂ ਨਹੀਂ ਲੜੀਆਂ, ਉਹ ਇੱਕ ਫਰੰਟ ਦਿੱਲੀ ਜਾ ਰਿਹਾ ਤੇ ਆਪਣੇ ਨਾਮ ਤੇ ਜਾ ਰਿਹਾ ਤੇ ਲੋਕ ਸਾਥ ਦੇ ਰਹੇ ਨੇ।
ਤੇ ਹੁਣ ਮਿਰਚਾਂ ਲੱਗ ਰਹੀਆਂ ਨੇ ਉਹਨਾਂ ਬੰਦਿਆਂ ਤੇ ਜਿਹੜੇ ਨਹੀਂ ਚਾਹੁੰਦੇ ਕਿਸਾਨੀ ਨੂੰ ਬਚਾਉਣਾ। ਮੈਂ ਕਿਸੇ ਦਾ ਨਾਮ ਨਹੀਂ ਲਊਂਗਾ, ਆਪਾਂ ਕਿਸੇ ਦੇ ਵਿਰੋਧੀ ਨਹੀਂ, ਪਰ ਮੈਂ ਕਹਿਣਾ ਚਾਹੁੰਦਾ ਕਿ ਕਿਸਾਨੀ ਨੂੰ ਕਿਉਂ ਤੁਸੀਂ ਯਾਰ ਇੱਕ ਪਾਸੇ ਤਾਂ ਕਹਿੰਦੇ ਵੀ ਕਿਸਾਨ ਬਚੇ ਰਹਿਣ, ਇੱਕ ਪਾਸੇ ਤੁਸੀਂ ਜੇਕਰ ਕੋਈ ਦਿੱਲੀ ਨੂੰ ਜਾਂਦਾ ਤਾਂ ਉਹਨਾਂ ਨੂੰ ਰੋਕਦੇ ਹੋ। ਉਹ ਸ਼ਰਮ ਕਰੋ ਯਾਰ। ਇਹਦਾ ਮਤਲਬ ਫਿਰ ਤੁਸੀਂ ਨਾ ਕਿਸਾਨੀ ਨਾਲ ਹੋ, ਨਾ ਕਿਸਾਨੀ ਦੀ ਲੜਾਈ ਲੜਨਾ ਚਾਹੁੰਦੇ ਹੋ ਤੇ ਨਾ ਜਵਾਨੀ ਦੀ ਲੜਾਈ ਲੜਨਾ ਚਾਹੁੰਦੇ ਹੋ। ਆ ਸਾਨੂੰ ਪਤਾ ਹੀ ਲੱਗ ਗਿਆ ਜਵਾਨੀ ਦੀ ਲੜਾਈ ਕਿਹੜੀਆਂ ਜਥੇਬੰਦੀਆਂ ਲੜਦੀਆਂ ਨੇ। ਭਾਨੇ ਸਿੱਧੂ ਵਾਲੇ ਉਹ ਚ, ਭਾਨੇ ਸਿੱਧੂ ਵਾਲੇ ਮਸਲੇ 'ਚ ਸਾਰੀਆਂ ਜਥੇਬੰਦੀਆਂ ਨਿਖਰ ਕੇ ਅੱਗੇ ਆ ਗਈਆਂ ਕਿ ਯਾਰ ਇਹ ਲੋਕ ਜਿਹੜੇ ਜਥੇਬੰਦੀਆਂ ਦੇ ਆਗੂ ਨੇ ਉਹ ਕੱਲੀ ਜਵਾਨੀ ਨਾਲ ਖੜਦੇ ਆ ਜਾਂ ਕੱਲੀ ਕਿਸਾਨੀ ਨਾਲ ਖੜਦੇ ਆ। ਪਰ ਜਿਹੜੀਆਂ ਜਥੇਬੰਦੀਆਂ ਨੇ ਭਾਨੇ ਸਿੱਧੂ ਦਾ ਸਾਥ ਦਿੱਤਾ, ਉਹ ਪਤਾ ਲੱਗ ਗਿਆ ਕਿ ਉਹ ਆਪਣੀ ਜਵਾਨੀ ਵੀ ਬਚਾਉਣੀ ਚਾਹੁੰਦੇ ਆ, ਉਹ ਆਪਣੀ ਕਿਸਾਨੀ ਵੀ ਬਚਾਉਣੀ ਚਾਹੁੰਦੇ ਆ। ਭਾਨੇ ਸਿੱਧੂ ਦੀ ਲੜਾਈ ਵੀ ਲੜੀ ਉਹਨਾਂ ਜਥੇਬੰਦੀਆਂ ਨੇ ਤੇ ਅੱਜ ਕਿਸਾਨੀ ਦੀ ਲੜਾਈ ਲਈ ਵੀ ਦਿੱਲੀ ਜਾ ਰਹੇ ਹਾਂਗੇ। ਸੋ ਨੌਜਵਾਨੋ, ਵੱਡੀਆਂ ਗਿਣਤੀਆਂ ਦੇ ਵਿੱਚ ਕਾਫਲੇ ਬਣਾ ਲਓ, ਪਿੰਡਾਂ ਦੇ ਵਿੱਚ ਆਪਣੇ ਟਰੈਕਟਰ ਟਰਾਲੀਆਂ ਕਰ ਲਓ ਤਿਆਰ। ਸੋ ਕੱਲ ਨੂੰ ਦਿੱਲੀ ਵੱਲ ਨੂੰ ਕੂਚ ਕਰਨਾ, ਆਪਾਂ ਮਿਲਾਂਗੇ ਤੁਹਾਨੂੰ ਖਨੌਰੀ ਬਾਰਡਰ ਤੇ। ਖਨੌਰੀ ਤੋਂ ਆਪਾਂ ਅੱਗੇ ਨੂੰ ਵਧਾਂਗੇ। ਜਿਹੜਾ ਖਨੌਰੀ ਬਾਰਡਰ ਹੈ ਉਹਨੂੰ ਸੀਲ ਕਰ ਦਿੱਤਾ ਗਿਆ ਹੈ। ਉਹ ਟੁੱਟਣਾ ਤਾਂ ਹੈ ਜੇ ਬਾਪੂਆਂ ਦੇ ਨਾਲ ਨੌਜਵਾਨ ਹੋਣਗੇ। ਕੱਲੇ ਬਾਪੂ ਕੁਛ ਨਹੀਂ ਕਰ ਸਕਦੇ, ਕੱਲੇ ਨੌਜਵਾਨ ਕੁਛ ਨਹੀਂ ਕਰ ਸਕਦੇ। ਇਹ ਮੈਂ ਸ਼ੁਰੂ ਤੋਂ ਕਹਿੰਦਾ ਆਇਆ, ਕਿਉਂਕਿ ਜੋਸ਼ ਤੇ ਹੋਸ਼ ਦਿੱਲੀ ਲੈ ਕੇ ਜਾਊਗਾ। ਜੇ ਨੌਜਵਾਨ ਹੋਣਗੇ ਤਾਂ ਬਾਰਡਰ ਟੁੱਟਣਗੇ, ਜੇ ਬਾਪੂ ਹੋਣਗੇ ਤਾਂ ਸਾਨੂੰ ਸਮਝਾ ਹੀ ਕੰਮ ਕਰਦਾ ਹੁੰਦਾ। ਜਦੋਂ ਜੋਸ਼ ਤੇ ਹੋਸ਼ ਇਕੱਠਾ ਹੋ ਗਿਆ, ਸਮਝ ਲਓ ਆਪਾਂ ਸੰਘਰਸ਼ ਜਿੱਤ ਗਏ। ਇਸ ਕਰਕੇ ਪੰਜਾਬ ਦੇ ਨੌਜਵਾਨੋ ਪਿੰਡਾਂ 'ਚ ਬੈਠੇ ਨਾ ਰਹਿ ਜਿਓ, ਸੱਥਾਂ 'ਚ ਬੈਠੇ ਨਾ ਰਹਿ ਜਿਓ, ਐ ਲਾ ਲਓ ਵੀ ਅੱਡਿਆਂ ਦੇ ਵਿੱਚ ਬੈਠੇ ਨਾ ਰਹਿ ਜਿਓ ਕਿ ਆਪਾਂ ਕੀ ਲੈਣਾ ਹੈ। ਬਾਈ ਇਹ ਲੜਾਈ ਇਹ ਨਹੀਂ ਹੈਗੀ ਕਿ ਆਪਾਂ ਕੀ ਲੈਣਾ, ਇਹ ਲੜਾਈ ਸਾਡੀਆਂ ਜ਼ਮੀਨਾਂ ਦੀ ਹੈ, ਇਹ ਲੜਾਈ ਸਾਡੀ ਹੈ, ਇਹ ਲੜਾਈ ਸਾਡੇ ਢਿੱਡ ਦੀ ਹੈ। ਜੇ ਇਹ ਲੜਾਈ ਨਾ ਲੜੀ ਸਰਕਾਰ ਨਾਲ ਤਾਂ ਸਾਡੀਆਂ ਜ਼ਮੀਨਾਂ ਖੁੱਸ ਜਾਣੀਆਂ ਨੇ ਤੇ ਜ਼ਮੀਨਾਂ ਦੇ ਉੱਪਰ ਜਿਹੜੀ ਫਸਲ ਉਗਾਉਣੇ ਉਹਨਾਂ ਦੇ ਰੇਟ ਨਹੀਂ ਮਿਲਣੇ। ਜੇਕਰ ਇਹ ਲੜਾਈ ਆਪਾਂ ਇਹ ਰਹਿ ਗਏ ਵੀ ਆਪਾਂ ਅਸੀਂ ਤਾਂ ਫਲਾਣੀ ਜਥੇਬੰਦੀ ਨਾਲ ਜੁੜੇ ਹਾਂ, ਉਹ ਤਾਂ ਜਾ ਨਹੀਂ ਰਹੇ, ਅਸੀਂ ਨਹੀਂ ਜਾਂਦੇ। ਓਏ ਭਰਾਵੋ, ਇਹ ਲੜਾਈ ਉਹਨਾਂ ਦੀ ਨਹੀਂ, ਆਗੂ ਆਪਸ ਦੇ ਵਿੱਚ ਵਖਰੇਵੇਂ ਹੋ ਸਕਦੇ ਆ, ਪਰ ਜੋ ਗਰਾਊਂਡ ਪੱਧਰ ਤੇ ਲੋਕ ਜਾਗਦੀਆਂ ਜ਼ਮੀਰ ਵਾਲੇ ਹੁੰਦੇ ਆ ਉਹ ਜਾਂਦੇ ਹੁੰਦੇ ਆ ਜਦੋਂ ਕੋਈ ਸੰਘਰਸ਼ ਵਿੱਢਿਆ ਜਾਂਦਾ ਹੁੰਦਾ। ਇਹ ਸੰਘਰਸ਼ ਕੱਲੇ ਡੱਲੇਵਾਲ ਸਾਹਿਬ ਦਾ ਨਹੀਂ ਹੈ, ਇਹ ਜਾਂ ਕੱਲੇ ਹੋਰ ਜਥੇਬੰਦੀਆਂ ਜੋ ਆਗੂ ਉਹਨਾਂ ਦਾ ਥੋੜੀ ਹੈ, ਇਹ ਸੰਘਰਸ਼ ਆਮ ਲੋਕਾਂ ਦਾ। ਜੇ ਆਮ ਲੋਕ ਉਹਨਾਂ ਨਾਲ ਤੁਰਨਗੇ ਤਾਂ ਉਹਨਾਂ ਦਾ ਹੌਸਲਾ ਵਧੂਗਾ, ਉਹ ਦਿੱਲੀ ਦੇ ਜਾ ਕੇ ਧੌਣ ਤੇ ਗੋਡਾ ਧਰ ਲੈਣਗੇ ਤੇ ਆਪਣੀਆਂ ਮੰਗਾਂ ਮਨਾ ਕੇ ਆਉਣਗੇ। ਇਸ ਕਰਕੇ ਜੇ ਘਰਾਂ 'ਚ ਹੀ ਬੈਠੇ ਰਹਿ ਗਏ, ਉਲਝ ਗਏ ਕਿ ਸਾਡੇ ਵਾਲੀ ਜਥੇਬੰਦੀ ਜਾ ਨਹੀਂ ਰਹੀ, ਆਪਾਂ ਤਾਂ ਜਾਂਦੇ ਨਹੀਂ, ਓਏ ਭਰਾਵੋ ਇਹ ਤੁਹਾਡੇ 'ਚ ਪਾੜਾ ਪਾਇਆ ਜਾ ਰਿਹਾ, ਇਹ ਤੁਹਾਨੂੰ ਕਿਸਾਨੀ ਨਾਲ ਨਹੀਂ ਆਪਣੇ ਨਾਲ ਜੋੜਿਆ ਜਾ ਰਿਹਾ ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ। ਸੋ ਜ਼ਮੀਰਾਂ ਜਾਗਦੀਆਂ ਰੱਖਿਆ ਕਰੋ। ਜਿਹੜੇ ਬੰਦੇ ਜਕਾਰੇ ਨਹੀਂ ਲਾ ਸਕਦੇ, ਜਿਹੜੇ ਬੰਦੇ ਫਤਿਹ ਨਹੀਂ ਬੁਲਾ ਸਕਦੇ, ਉਹ ਕਦੇ ਪੰਜਾਬ ਦੇ ਨਹੀਂ ਹੋ ਸਕਦੇ, ਉਹ ਕਦੇ ਤੁਹਾਡਾ ਫਾਇਦਾ ਨਹੀਂ ਕਰ ਸਕਦੇ ਜਿਹੜੇ ਬੰਦੇ ਜਗਾਰੇ ਤੋਂ ਝਿਲਕਦੇ ਆ। ਪਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਿੱਧਮ ਸਿੱਧੀ ਕਿਹਾ ਕਿ ਯਾਰ ਕੇਸਰੀ ਨਿਸ਼ਾਨ ਸਾਹਿਬ ਇੱਕ ਪਾਸੇ ਹੋਵੇ, ਵੱਡਾ ਕਰਕੇ ਲਾਓ, ਕਿਸਾਨੀ ਦਾ ਝੰਡਾ ਇੱਕ ਪਾਸੇ ਹੋਵੇ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਗੁਰਦੁਆਰਿਆਂ ਦੇ ਵਿੱਚ ਅਰਦਾਸ ਕਰਾਓ, ਐਨ ਜਕਾਰੇ ਲਾ ਕੇ ਜਕਾਰੇ ਦੀ ਗੂੰਜ ਦੇ ਵਿੱਚ ਅੱਗੇ ਨੂੰ ਵਧੋ ਤਾਂ ਜੋ ਪਤਾ ਲੱਗ ਜੇ ਕਿ ਯਾਰ ਐ ਲਾ ਲਓ ਵੀ ਸਿੰਘ ਤੁਰੇ ਆਉਂਦੇ ਆ, ਪੰਜਾਬ ਤੁਰਿਆ ਆਉਂਦਾ, ਪਤਾ ਲੱਗੇ ਜਕਾਰਿਆਂ ਦੀ ਗੂੰਜ ਦੇ ਵਿੱਚ ਦਿੱਲੀ ਕੰਬੇ।
ਜਦੋਂ ਜੈਕਾਰੇ ਲਾਵਾਂਗੇ, ਜਦੋਂ ਕੇਸਰੀ ਨਿਸ਼ਾਨ ਸਾਹਿਬ ਸਾਡੇ ਹੱਥਾਂ 'ਚ ਹੋਣਗੇ, ਤਾਂ ਪਤਾ ਲੱਗੇ ਸੈਂਟਰ ਨੂੰ ਕਿ ਯਾਰ ਪੰਜਾਬ ਤੁਰ ਪਿਆ ਪੂਰਾ। ਇਸ ਕਰਕੇ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ, ਜਿਹੜੇ ਸਰਬ ਸਾਂਝੀਵਾਲਤਾ ਦੇ ਪ੍ਰਤੀਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦਾ ਓਟ ਆਸਰਾ ਲੈ ਕੇ ਦਿੱਲੀ ਨੂੰ ਜਾ ਰਹੇ ਨੇ। ਸੋ ਸਾਰੇ ਭਰਾਵੋ ਆ ਜਾਓ, ਕੇਸਰੀ ਨਿਸ਼ਾਨ ਸਾਹਿਬ ਸਾਡੇ ਹੱਥਾਂ 'ਚ ਹੋਣ ਤੇ ਜੈਕਾਰਿਆਂ ਦੀ ਗੂੰਜ ਦੇ ਨਾਲ ਆਪਾਂ ਅੱਗੇ ਵਧਾਂਗੇ ਤੇ।